ਦੋਸਤੋ, ਕੱਲੀਆਂ ਕੁੜੀਆਂ ਨਹੀਂ ਸੋਸ਼ਲ ਮੀਡੀਆ ਤੇ, ਨਾਲ ਮੁੰਡੇ ਵੀ ਐ ਤੇ ਕਈ ਆਪਦੀਆਂ ਜਨਾਨੀਆਂ ਨੂੰ ਲੈ ਕੇ ਇਸ ਤਰ੍ਹਾਂ ਦੀਆਂ ਵੀਡੀਓ ਬਣਾਉਂਦੇ ਆ ਕਿ ਬਸ ਬੇੜਾ ਹੀ ਬਹਿ ਗਿਆ ਉਹਨਾਂ ਦਾ, ਜਿਹੜੇ ਲਾਈਕ ਵਿਊ ਦੇ ਚੱਕਰ 'ਚ ਆਹ ਕੁਛ ਕਰੀ ਜਾਂਦੇ ਨੇ। ਉਧਰੋਂ ਮੇਰਾ ਵੀਰ ਜਵੰਦਾ, ਉਹ ਕਲਪਿਆ ਪਿਆ ਇਹਨਾਂ ਦੇ। ਵਾਕਿਆ ਹੀ ਇਹਨੇ ਵੀਡੀਓ ਹੀ ਉਹੋ ਜਿਹੀ ਬਣਾਈ ਹੈ ਕਿ ਪੈਰਾਂ ਤੇ ਲਾ ਕੇ ਚਟਨੀ ਤੇ ਚੱਟੀ ਜਾਂਦਾ ਹੈ। ਇਸ ਤੋਂ ਵੱਧ ਹੋਰ ਕੀ ਗਿਰਨਗੇ ਯਾਰ ਇਹ ਲੋਕ? ਬਾਕੀ ਤੁਹਾਨੂੰ ਕਿਵੇਂ ਲੱਗਦਾ, ਕਮੈਂਟ ਕਰਕੇ ਦੱਸਿਆ ਜੇ। ਤੇ ਆਪਦੀ ਜਨਾਨੀ ਨੂੰ ਨਾਲ ਲੈ ਕੇ ਜਨਾਨੀ ਤੇ ਵੀਡੀਓ ਸ਼ੁਰੂ ਕਰਨੀ, ਉਹਦੇ ਨਾਲ ਗੰਦੀਆਂ ਹਰਕਤਾਂ ਕਰਨੀਆਂ, ਕੁਝ ਉਹੋ ਜਿਹੇ ਹਰਕਤਾਂ ਕਰਕੇ ਜਿਹੜੀਆਂ ਵੀਡੀਓ ਅੱਗੇ ਜ਼ਿਆਦਾ ਵਾਇਰਲ ਹੁੰਦੀਆਂ, ਰਿਐਕਸ਼ਨ ਜ਼ਿਆਦਾ ਆਉਂਦਾ ਲੋਕਾਂ ਦਾ ਤੇ ਲੋਕ ਜ਼ਿਆਦਾ ਵੇਖਦੇ ਆ, ਸ਼ੇਅਰ ਜ਼ਿਆਦਾ ਕਰਦੇ ਆ, ਫੋਲੋਅਰ ਵੱਧਦੇ ਆ। ਬਸ ਇਸੇ ਚੀਜ਼ ਨੇ ਜਿਹੜਾ ਦਿਮਾਗ ਆ ਖਰਾਬ ਕਰਤਾ ਸੋਸ਼ਲ ਮੀਡੀਆ ਨੇ। ਤੇ ਇਹਨਾਂ ਨੂੰ ਕੋਈ ਸੰਗ ਨਹੀਂ, ਸ਼ਰਮ ਨਹੀਂ, ਹਯਾ ਨਹੀਂ, ਬਸ ਵੀਡੀਓ ਚੱਲਣੀ ਚਾਹੀਦੀ ਹੈ। ਕੋਈ ਬੰਦਾ ਜੋ ਮਰਜ਼ੀ ਬੋਲੀ ਜਾਵੇ, ਕੋਈ ਚੱਕਰ ਨਹੀਂ। ਤੁਸੀਂ ਆਹ ਵੀਡੀਓ ਵੇਖੋ, ਹੱਦਾਂ ਹੀ ਪਾਰ ਕਰ
ਕੀ ਹੋਇਆ? ਕਿਹੜੀ ਬੋਲੀ ਸਿੱਖ ਲਈ ਅੱਖਾਂ?
ਤੇਰਾ ਬਹਿ ਗਿਆ ਤੇਰਾ ਬੇੜਾ ਇਹਦੇ ਦਾ। ਲੋਕ ਜਨਾਨੀ ਤੋਂ ਡਰਦੇ ਦੇਖੇ ਸੀ, ਜਨਾਨੀ ਦੇ ਥੱਲੇ ਲੱਗੇ ਵੇਖੇ ਸੀ, ਉਹ ਜਨਾਨੀ ਦੇ ਪੈਰ ਚੱਟਦੇ ਪਹਿਲੇ ਵਾਰੀ ਦੇਖਿਆ। ਹਾਏ ਓਏ ਰੱਬਾ ਮੇਰਿਆ ਓਏ, ਉਹ ਕੀ ਨੁਕਸ ਪੈ ਗਿਆ ਤੇਰੇ ਦਿਮਾਗ 'ਚ? ਉਹ ਪਤੰਦਰ ਦੇ ਇੰਨੀ ਤਾਂ ਦਾਲ।
ਦੋਸਤੋ, ਜਿੰਮ ਵਿੱਚ ਜਾ ਕੇ ਕੁੜੀਆਂ ਵੱਲੋਂ ਟੀ-ਸ਼ਰਟਾਂ ਲਾਹ ਕੇ ਰੀਲਾਂ ਬਣਾਉਣੀਆਂ, ਆਪਦਾ ਸਰੀਰ ਵਿਖਾਉਣਾ, ਇਹ ਤਾਂ ਇੱਕ ਨਾ ਟ੍ਰੈਂਡ ਜਿਹਾ ਹੀ ਚੱਲ ਪਿਆ ਜਿੰਮ ਦੇ ਵਿੱਚ ਜਾਣਾ ਜਦੋਂ। ਤੇ ਕੋਈ ਟਾਈਮ ਹੁੰਦਾ ਸੀ ਤੇ ਅਸੀਂ ਜਿੰਮ 'ਚ ਜਾਂਦੇ ਸੀ ਤਾਂ ਉਹ ਕਹਿੰਦੇ ਸੀਗੇ ਵੀ ਜਿੰਮ 'ਚੋਂ ਟ੍ਰੇਨਰ ਕਹਿੰਦਾ ਸੀ ਵੀ ਟੀ-ਸ਼ਰਟਾਂ ਖੁੱਲ੍ਹੀਆਂ ਪਾ ਕੇ ਆਉਣੀਆਂ, ਕਿਸੇ ਨੇ ਆਪਦਾ ਸਰੀਰ ਨਹੀਂ ਵਿਖਾਉਣਾ। ਪਰ ਹੁਣ ਤਾਂ ਬਈ ਕਹਿੰਦੇ ਸਰੀਰ ਹੀ ਵਿਖਾਉਣਾ, ਸਾਡੀ ਰੀਲ ਬਣਨੀ ਚਾਹੀਦੀ ਹੈ, ਜਿੰਮ ਨਾਲ ਸਰੀਰ ਬਣੇ ਜਾਂ ਨਾ ਬਣੇ। ਬਈ ਕਹਿੰਦੇ ਵੀ ਔਰਤਾਂ ਦੀ ਛਾਤੀ ਢੱਕਣ ਵਾਸਤੇ ਇੱਕ ਔਰਤ ਨੇ ਆਪਦੀ ਛਾਤੀ ਕਟਵਾਤੀ ਸੀ, ਪਰ ਹੁਣ ਤਾਂ ਉਹ ਵੀ ਉੱਤੇ ਬੈਠੀ ਇਹ ਸੋਚਦੀ ਹੋਣੀ ਹੈ ਵੀ ਇਹਨਾਂ ਨਸਲਾਂ ਕਰਕੇ ਮੈਂ ਇਹ ਕੰਮ ਕੀਤਾ, ਜਿਹੜੀਆਂ ਕਿ ਆਪ ਹੀ ਹੁਣ ਆਪਦਾ ਸਰੀਰ ਜਿਹੜਾ ਵਿਖਾਉਣ ਲੱਗ ਗਈਆਂ। ਸ਼ੁਰੂਆਤ ਹੀ ਰੀਲ ਦੀ ਇੱਥੋਂ ਹੁੰਦੀ ਹੈ ਪਿੱਛੋਂ, ਤੇ ਕਿੱਥੇ ਜਾ ਕੇ ਖਤਮ ਹੋਣੀ ਹੈ ਇਹ ਤਾਂ ਰੱਬ ਜਾਣਦਾ ਹੈ। ਕੋਈ ਰਿਸ਼ਤੇ ਦਾ ਲਿਹਾਜ਼ ਨਹੀਂ, ਕੋਈ ਵੇਖਣਾ ਹੀ ਨਹੀਂ ਮਾਂ ਬਾਪ ਦਾ, ਕੋਈ ਭੈਣ ਭਰਾ, ਕੋਈ ਸ਼ਰਮ ਹਯਾ ਹੈ ਹੀ ਨਹੀਂ। ਬਸ ਰੀਲ ਸਾਡੀ ਚੱਲਣੀ ਚਾਹੀਦੀ ਹੈ ਤੇ ਰੀਲ ਬਣਨੀ ਚਾਹੀਦੀ ਹੈ। ਹੱਦ ਹੋ ਗਈ ਯਾਰ। ਇੱਕ ਆਹ ਵੀਡੀਓ ਵੇਖੋ, ਅਨਮੋਲ ਆ, ਠੀਕ ਆ, ਹਾਸਾ ਮਜ਼ਾਕ ਹੈ, ਪਰ ਗੱਲ ਸੱਚੀ ਹੈ ਵੀ ਜਿਹੜਾ ਇਸ ਤਰ੍ਹਾਂ ਰੋਕਦਾ ਤਾਂ ਹੈ ਕਿਸੇ ਨੂੰ, ਭਾਵੇਂ ਉਹਦੇ ਉੱਤੇ ਤੰਜ ਹੀ ਕੱਸਦਾ, ਹਾਸਾ ਮਜ਼ਾਕ ਕਰਦਾ, ਪਰ ਰੋਕਦਾ ਤਾਂ ਹੈ। ਵੇਖੋ ਵੀਡੀਓ।
ਆ ਵੀਡੀਓ ਵੇਖੋ ਇੱਕ ਵਾਰੀ।